ਲਓ ਜੀ, ਅਸੀਂ ਅੱਜ ਆਏ ਹਾਂ ਟਿੱਡੀ ਦੇ ਭੈਣ ਭਰਾ ਦੇ ਕੋਲ। ਜਿਹੜੀ ਨਿੱਕੀ ਟਿੱਡੀ ਹੈ, ਉਹਦੇ ਭੈਣ ਭਰਾ ਨੇ। ਦੇਖ ਲਓ ਕਿਵੇਂ ਝਾੜੂ ਦਾ ਤੀਲਾ ਤੀਲਾ ਕੀਤਾ। ਅੱਜ ਅਸੀਂ ਮਿਲਣ ਤੇ ਇਹ ਟਿੱਡੀ ਦੇ ਭੈਣ ਭਰਾ ਨੇ, ਜਿੰਮੀ ਦੇ ਇਹ ਟਿੱਡਾ ਤੇ ਟਿੱਡੀ ਨੇ ਕਿ ਆਹ ਦੇਖ, ਇਹ ਡਰਦਾ ਮਾਰਾ ਨੀਚੇ ਲੁੱਕ ਗਿਆ। ਆਹ ਜਿਹੜੀ ਸਥਾਨ ਦੀ ਟੂਟੀ ਆ, ਇਹ ਤਾਂ ਆ ਜਾਂਦੀ, ਉਹ ਦੂਜੀ ਨਹੀਂ ਆਉਂਦੀ। ਉਹਨੂੰ ਕੱਢ ਕੇ ਲਿਆਉਂਦੀ ਕਿ ਆ ਜਾ ਮਿਲ ਲੈ, ਕਹਿੰਦੀ ਏਡੀ ਦੂਰੋਂ ਮਿਲਣਾ ਨਹੀਂ, ਆਉਂਦੀ ਨਹੀਂ ਹੈਗੀ। ਉਹ ਦੇਖ, ਉਹ ਵਿਚਾਰੀ ਬਾਹਰ ਫਿਰਦੀ ਹੈਗੀ ਖਾਣ ਸੀ। ਆ ਜਾ, ਆ ਜਾ, ਉਰੇ ਆ ਜਾ, ਮੇਰੇ ਕੋਲ ਆ ਜਾ, ਆ ਜਾ। ਇਹ ਆ ਜਾਂਦੀ। ਦੇਖ, ਇੱਥੇ ਉੱਤੇ ਪਕੌੜੀਆਂ ਧਰੀ ਨੇ ਕਿ ਖਾਣ ਲੱਗੀ ਹੈਗੀ ਪਕੌੜੀਆਂ, ਚਾਹੇ ਦੋ ਲੱਤਾਂ ਨੂੰ ਖੜਾਈ ਰੱਖੋ। ਉਹ ਨਿੱਕਾ ਜਿਹਾ ਟਿੱਡਾ ਕਾ ਨੀਚੇ ਵੜਿਆ ਬੈਠਾ, ਉਹ ਬਿਲਕੁਲ ਨਹੀਂ ਨਿਕਲਦਾ ਗਾ, ਡਰਦਾ ਗਾ। ਜਦੋਂ ਆਇਆ ਗਿਆ ਦੇਖ, ਆ ਖੜਾ ਗਾ, ਜਦੋਂ ਮਗਰ ਜਾਵਾਂਗੇ ਨੇ ਭੱਜਣ ਲੱਗ ਜਾਣਾ, ਬਿਲਕੁਲ ਨਹੀਂ। ਉਹ ਇੱਕ ਰਸੋਈ 'ਚ ਬੈਠੀ ਗੀ ਵੀ ਹਾਂ ਮੈਨੂੰ ਪੂੜੇ ਲਾ ਕੇ ਦਿਓ। ਆ ਦੇਖੀ, ਆ ਜਾ, ਆ ਜਾ, ਮਗਰ ਮਗਰ ਭੱਜੋ ਜਾ। ਆ ਦੇਖ, ਨਿੱਕਾ ਟਿੱਡਾ ਜਿਹਾ ਬਿਲਕੁਲ ਨਹੀਂ ਕਿਸੇ ਕੋਲ ਆਉਂਦਾ ਗਾ। ਜਦੋਂ ਉਹਨੂੰ ਚੱਕੋ ਤਾਂ ਇਹ ਦੂਰ ਉੱਡਦਾ ਗਾ। ਆ ਜਾ ਉਰੇ ਆ ਜਾ, ਆ ਜਾ ਤੂੰ ਆ ਜਾ। ਆ ਦੇਖ, ਤਿੱਖੀ ਜਿਹੀ ਮੂਹਰੇ ਕਿੰਨੀ ਹੈਗੀ। ਉਹਦਾ ਮਗਰਲਾ ਨਾ ਐਡਾ ਉਹ ਆ ਨਾ ਢੀਠ ਜਿਹਾ, ਬਿਲਕੁਲ ਨਹੀਂ ਕਿਸੇ ਕੋਲ ਆਉਂਦਾ। ਖਾਣ ਨੂੰ ਕਹਦੇ ਬਿੰਦ ਚ ਰਸੋਈ ਚ ਵੜ ਜੂ। ਆ ਟਿੱਡੀ ਜਿਹੀ ਦੇਖ, ਆ ਟਿੱਡੀ ਉਰੇ ਆ ਜਾ। ਇਹਨੂੰ ਧੱਕੇ ਨਾਲ ਫੜਨਾ ਪੈਂਦਾ। ਟਿੱਡੀ ਜਿਹੀ ਆ ਜਾਂਦੀ ਹੈ, ਕੁਝ ਨਹੀਂ ਕਹਿੰਦੀ ਹੈਗੀ ਵਿਚਾਰੀ ਨੂੰ, ਆਰਾਮ ਨਾਲ ਆ ਜਾਂਦੀ, ਇਹਨੂੰ ਪਤਾ ਵੀ ਏਡੀ ਦੂਰੋਂ ਆਏ ਨੇ, ਥੱਕੇ ਆਏ ਨੇ, ਵੀ ਮਿਲਣ ਆਏ ਨੇਗੇ। ਆ ਦੇਖ, ਉੱਪਰ ਫਿਰਦੀ ਹੈ, ਪਕੌੜੀਆਂ ਖਾਂਦੀ ਹੈ। ਥੱਲੇ ਤਾਂ ਖਾਧੀ ਨਹੀਂ ਜਾਂਦੀ, ਕਿ ਕਹਿੰਦੀ ਉੱਪਰ ਕੌਲੀਆਂ ਲਈ ਖਾਣੀਆਂ ਨੇਗੀਆਂ ਮੈਂ। ਆ ਦੇਖ, ਆ ਦੇਖ, ਮੈਂ ਲੱਤ ਮੂਹਰੇ ਲੁਕਦਾ। ਆਹ ਨਹੀਂ ਬਿਲਕੁਲ ਕਿਸੇ ਕੋਲ ਆਉਂਦੇ ਨੇ, ਫੜਨੇ ਹੀ ਫੜਨੇ। ਫੜੋ, ਫੜੋ, ਫੜੋ ਇਹਨੂੰ, ਫੜੋ। ਟਿੱਡਾ ਦੇਖ ਦੇਖ ਮੂਹਰੇ ਭੱਜਦਾ ਗਾ, ਕਿਤੇ ਸੋਫੇ ਥੱਲੇ ਵੜੂ, ਕਿਤੇ ਬੈੱਡ ਥੱਲੇ ਵੜੂ। ਦੇਖ ਦੇਖ ਕਿਵੇਂ ਲੁਕਦਾ। ਇਹਨੂੰ ਭੋਰਾ ਨਹੀਂ ਫਿਕਰ ਹੈ ਕਿ ਬੰਦਾ ਜੋ ਮਿਲ ਲੈਣਾ ਆ। ਉਹਨੂੰ ਬੁਲਾਉਂਦੀ ਵੀ ਆ ਜਾ, ਆ ਜਾ ਨਾ। ਆਹ ਬਿਲਕੁਲ ਨਹੀਂ ਵਿਚਾਰੀ, ਇਹਨੂੰ ਪਤਾ ਲੱਗ ਗਿਆ ਵੀ ਹਾਂ ਵੀ ਏਡੀ ਦੂਰੋਂ ਆਏ ਨੇ ਮਿਲਣ, ਚੱਲ ਮਿਲ ਲਈਏ। ਆ ਜਾ ਉਰੇ ਆ ਜਾ। ਆ ਦੇਖ, ਵਿਚਾਰੀ ਬੱਚੇ ਨਿੱਕੀ ਨਾਲ ਖੇਡਦੀ ਹੈਗੀ, ਉਹਨਾਂ ਨਾਲ ਖੇਡਦੀ। ਉਹ ਬਿਲਕੁਲ ਨਹੀਂ ਇੱਥੇ ਖੇਡਦਾ ਕੰਨ ਸੁਣਦਾ ਗਾ ਉਹ। ਉਹ ਦੇਖ, ਕੱਲੀ ਬਸ ਖਾਣ ਦਾ ਸੂਰਤ ਹੈ, ਸੋਫੇ ਥੱਲੇ ਵੜ ਜੂ ਜਾਂ ਬਸ ਖਾਣ ਤੱਕ ਉਹਨੂੰ ਮਤਲਬ, ਹੋਰ ਕੋਈ ਮਤਲਬ ਨਹੀਂ ਹੈਗਾ ਉਹਨੂੰ। ਬੈਠਾ ਲੱਤਾਂ ਦੇ ਵਿਚਾਲੇ। ਆ ਜਾ, ਆ ਜਾ ਇੱਧਰ, ਭੱਜ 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 ਭੱਜ। ਆਹ ਦੇਖੋ ਹੁਣ, ਆਹ ਵਿਚਾਰੀ ਵਧੀਆ ਖੇਡਦੀ ਆ, ਉਹਨੂੰ ਕੋਈ ਫਿਕਰ ਨਹੀਂ। ਜਿਹੜੇ ਅੱਜ ਆਏ ਨੇ ਸਾਡੇ Jimmy Sweet dog ਦੇ, ਜਾਂਦੇ ਜਾਂਦੇ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਸੀ ਉਹਨਾਂ ਦੇ ਟਿੱਡੀ ਦੇ ਭੈਣ ਭਰਾ ਤੇ ਜਿਨ੍ਹਾਂ ਨਾਲ ਤੁਹਾਡੇ ਅੱਜ ਗੱਲਬਾਤ ਕਰਾਈ ਆਪਾਂ।